ਹਾਂ ਜੀ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਬਾਈ ਆਪਣੇ ਕੋਲੇ ਆਪਣੇ ਭਰਾ ਪਹੁੰਚੇ ਨੇ ਟੋਡਰਪੁਰ ਤੋਂ। ਬਾਈਆਂ ਨੇ ਲਈ ਆ ਆਪਣੇ ਕੋਲੇ ਬਰੀਜ਼ਾ ਕਾਰ। ਆਪਣੇ ਪੇਜ ਤੋਂ ਦੇਖ ਕੇ ਬਾਈ ਬਰੀਜ਼ਾ ਕਾਰ ਦੇਖਣ ਲਈ ਆਪਣੇ ਕੋਲੇ ਆਏ ਸੀ। ਬਾਈ ਸਵੇਰੇ ਆਏ ਸੀ ਆਪਣੇ ਕੋਲੇ ਮਿੱਤਰੋ ਕਾਰ ਦੇਖਣ, ਤਾਂ ਬਾਈ ਹੁਣ ਸ਼ਾਮ ਨੂੰ ਕਾਰ ਲਈ ਆ ਬਾਈਆਂ ਨੇ। ਦੱਸੋ ਬਾਈ, ਕਿਵੇਂ ਲੱਗੀ ਆਪਣੀ ਕਾਰ ਪਹਿਲਾਂ ਤਾਂ?
ਬਹੁਤ ਵਧੀਆ ਲੱਗੀ ਬਾਈ ਜੀ ਇਹ ਕਾਰ। ਅਸੀਂ ਸਵੇਰ ਦੇ ਰਤੀਆ ਹੋਰ ਸ਼ਹਿਰਾਂ 'ਚ ਜਾ ਕੇ ਅਸੀਂ ਨੇ ਸਵੇਰ ਦੇ ਹੀ ਫਿਰਦੇ ਆ ਟਰਾਈਆਂ ਮਾਰਦੇ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਹਾਂ, ਅਸੀਂ ਬਹੁਤ ਕਾਰਾਂ ਦੇਖੀਆਂ, ਪਰ ਸਾਨੂੰ ਜਿਹੜੀ ਆ ਫਤਿਹ ਮੋਟਰ ਤੇ ਗੱਡੀ ਪਸੰਦ ਆਈ ਤੀ ਸਵੇਰੇ, ਸਾਰੀਆਂ ਇਹ ਤੋਂ ਘੱਟ ਵਧੀਆ ਸੀਗੀਆਂ ਤੇ ਇਹ ਸਭ ਤੋਂ ਸਿਰੇ ਦੀ ਗੱਡੀ ਤੀ, ਰੇਟ ਵੀ ਵਾਜਬ ਤੀ ਤੁਹਾਡਾ ਉਸ ਹਿਸਾਬ ਨਾਲ।
ਠੀਕ ਹੈ ਜੀ, ਠੀਕ ਹੈ ਜੀ।
ਫਿਰ ਅਸੀਂ ਹੁਣ ਸ਼ਾਮ ਨੂੰ ਦੇਖੋ ਹੁਣ ਨੌ ਵੱਜ ਗਏ, ਨੌ ਵਜੇ ਰਾਤ ਨੂੰ ਆਏ ਆ ਗੱਡੀ ਲੈਣ ਫਤਿਹ ਮੋਟਰ ਤੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ
ਜਿਹੜੀ ਸਵੇਰੇ ਗੱਡੀ ਦੇਖ ਕੇ ਗਈ ਸੀ ਬਾਈ, ਉਹੀ ਸ਼ਾਮ ਨੂੰ ਬਾਈਆਂ ਨੇ ਆ ਕੇ ਆਪਣੇ ਤੋਂ ਉਹੀ ਕਾਰ ਲੈ ਲਈ।
ਹਾਂ, ਉਹੀ ਲਈ ਆ ਬਾਈ।
ਤੇ ਬਾਈ ਰੇਟਾਂ ਬਾਰੇ ਵੀ ਦੱਸੋ ਵੀ ਰੇਟਾਂ ਦਾ ਕਿੰਨਾ ਕੁ ਫਰਕ ਆ?
ਰੇਟਾਂ ਦਾ ਵੀ ਬਹੁਤ ਫਰਕ ਆ। ਜਿਹੜੀਆਂ ਗੱਡੀਆਂ ਉੱਥੇ ਸੋਲਾਂ ਮਾਡਲ ਇਹ ਗੱਡੀ ਲਈ ਆ ਅਸੀਂ ਨੇ, ਜਿਹੜੀ ਇਹ ਸੋਲਾਂ ਮਾਡਲ ਲਈ ਆ ਉਹਦਾ ਇਦੋਂ ਵੀਹ ਵੀਹ ਹਜ਼ਾਰ ਰੁਪਏ ਦਾ ਫਰਕ ਸੀ ਹਰੇਕ ਗੱਡੀ ਦਾ ਸੋਲਾਂ ਮਾਡਲ ਦਾ ਉੱਥੇ।
ਅੱਛਾ ਜੀ, ਅੱਛਾ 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 ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਉਰੇ ਵੀਹ ਹਜ਼ਾਰ ਘੱਟ ਮਿਲੀ ਆ ਵੀ। ਹਾਂ,
ਹਾਂਜੀ ਬਾਈ, ਬਾਈ ਇੱਥੋਂ ਹੀ ਨੇ ਮਿਸਤਰੀ, ਬਾਈ ਦੇ ਲਿਹਾਜੀ ਨੇਗੇ, ਮਿੱਤਰ ਪਿਆਰੇ ਨੇ। ਤਾਂ ਬਾਈ ਨੂੰ ਵੀ ਪੁੱਛਦੇ ਆਂਗੇ। ਬਾਈ ਸਵੇਰ ਦੇ ਗੱਡੀ ਲੈ ਰਹੇ ਸੀ, ਬਾਈ ਨੂੰ ਕਾਲ ਕਰਦੇ ਸੀ, ਬਾਈ ਦੀ ਮਿੰਟ ਮਿੰਟ ਤੇ ਸਲਾਹ ਲੈ ਰਹੇ ਸੀ। ਦੱਸੋ ਬਾਈ, ਤੁਹਾਨੂੰ ਕਿਵੇਂ ਲੱਗੀ ਕਾਰ? ਤੁਸੀਂ ਵੀ ਹੋਰ ਵੀ ਬਾਈ ਨੂੰ ਕਾਰਾਂ ਦਿਖਾਈਆਂ ਸੀ।
ਨਹੀਂ ਬਾਈ ਬਾਈ ਗੱਡੀ ਬਹੁਤ ਵਧੀਆ ਲੱਗੀ, ਫਿੱਟ ਆਈ, ਤਾਂ ਹੀ ਬਾਈ ਨੂੰ ਅੱਜ ਸਿਲੈਕਟ ਕਰੀ ਕਾਰ ਗੱਡੀ ਵੀ ਠੀਕ ਆ ਬਾਈ।
ਠੀਕ ਹੈ, ਠੀਕ,
ਗੱਡੀਆਂ ਹੋਰ ਬਹੁਤ ਵੀਡੀਓ ਪਾਈਆਂ, ਫੋਟੋ ਪਾਈਆਂ ਮੈਨੂੰ, ਕੋਈ ਹਲਕੀਆਂ ਗੱਡੀਆਂ ਜੀ, ਪੇਂਟ ਸੇਂਟ ਬਹੁਤ ਜ਼ਿਆਦਾ ਸੀ ਬਾਈ।
ਹਾਂ ਹਾਂ, ਠੀਕ ਹੈ ਜੀ,
ਇਹ ਗੱਡੀ ਜੱਚ ਗਈ ਆਪਣੇ, ਫਿੱਟ ਆ ਗਈ, ਇੰਜਨ ਗੇਅਰ ਦੀ ਓਕੇ, ਨਵੀਂ ਗੱਡੀ ਹੈ ਬਿਲਕੁਲ, ਤੇ ਆਪਾਂ ਨੇ ਬਾਈ ਨੂੰ ਇਹ ਗੱਡੀ ਸਿਲੈਕਟ ਕਰਕੇ ਦੇ ਦਿੱਤੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਹਾਂ ਜੀ ਮਿੱਤਰੋ, ਲੈ ਲਿਆ ਤੁਸੀਂ ਬਾਈਆਂ ਦਾ ਵੀ। ਬਾਈ ਜੇ ਕੱਲ ਨੂੰ ਕਿਸੇ ਹੋਰ ਰਿਸ਼ਤੇਦਾਰੀ ਨੇ, ਭੈਣ ਭਰਾ ਨੇ, ਕਿਸੇ ਨੇ ਕਾਰ ਲੈਣੀ ਹੈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਇਹ ਸਲਾਹ ਦੇਵਾਂਗੇ ਵੀ ਫਤਿਹ ਮੋਟਰ ਤੇ ਆਓ, ਆ ਕੇ ਇੱਕ ਵਾਰੀ ਟਰਾਈ ਜ਼ਰੂਰ ਮਾਰੋ।
ਇੱਥੇ ਆਓ, ਗੱਡੀ ਵਧੀਆ ਮਿਲੂਗੀ।
ਠੀਕ ਹੈ ਜੀ,
ਹਾਂ, ਟਰਾਈ ਮਾਰਨ ਦਾ ਤੁਹਾਡਾ ਫਰਜ਼ ਆ, ਟਰਾਈ ਮਾਰੋ, ਜੇ ਤੁਹਾਡੇ ਫਿੱਟ ਆਉਂਦੀ ਹੈ ਇੱਥੋਂ ਗੱਡੀ ਲੈ ਕੇ ਜਾਓ।
ਠੀਕ ਹੈ ਜੀ। ਹਾਂ ਜੀ ਮਿੱਤਰੋ, ਤੁਸੀਂ ਲੈ ਲਿਆ ਬਾਈਆਂ ਦਾ ਵਿਊ। ਬਾਈ ਜੇ ਹੋਰ ਕਿਸੇ ਨੇ, ਕਿਸੇ ਵੀ ਮਿੱਤਰ ਪਿਆਰੇ ਨੇ ਕਾਰ ਲੈਣੀ ਆ ਤਾਂ ਬਾਈ ਇੱਕ ਵਾਰੀ ਆਪਣੇ ਨਾਲ ਕਾਰ ਲੈਣ ਤੋਂ ਪਹਿਲਾਂ, ਚਾਹੇ ਨਵੀਆਂ ਬਾਈ ਚਾਹੇ ਪੁਰਾਣੀਆਂ, ਤਾਂ ਆਪਣੇ ਨਾਲ ਕਾਰ ਲੈਣ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਕਨੈਕਟ ਕਰੋ। ਬਾਕੀ ਬਾਈ ਆਲਟੋ ਫ੍ਰੀ 'ਚ ਜਿੱਤਣੀ ਆ ਤਾਂ ਬਾਈ ਕਮੈਂਟ ਤੇ ਸ਼ੇਅਰ ਬਾਈ ਬਣ ਕੇ ਦੱਬ ਕੇ ਕਰ ਦਿਆ ਕਰੋ। ਫ੍ਰੀ 'ਚ ਆਲਟੋ ਕੱਢਣੀ ਆ ਮਿੱਤਰੋ, ਕੋਈ ਪੈਸਾ ਨਹੀਂ, ਕੋਈ ਟੋਕਨ ਨਹੀਂ, ਬਸ ਸ਼ੇਅਰ ਤੇ ਕਮੈਂਟ ਕਰਨੇ ਆ ਸੋਹਣੇ ਸੋਹਣੇ। ਬਾਕੀ ਸਕਰੀਨ ਤੇ ਨੰਬਰ ਚੱਲਦੇ ਆ, ਐਨੀ ਟਾਈਮ ਜਦੋਂ ਮਰਜ਼ੀ ਬਾਈ ਕਾਲ ਕਰਕੇ ਤੁਸੀਂ ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਲੈ ਸਕਦੇ ਹੋਗੇ। ਧੰਨਵਾਦ ਜੀ।